ਹਾਂਜੀ, ਪਿਛਲੇ ਦਿਨੋਂ ਮੈਂ ਤੁਹਾਡੇ ਨਾਲ ਦੁਬਈ ਪ੍ਰਵਾਸ ਦੇ ਦੌਰਾਨ ਗੱਲ ਸਾਂਝੀ ਕੀਤੀ ਸੀਗੀ, ਜਿਹੜੀ ਤੁਸੀਂ ਸੁਣ ਰਹੇ ਸੀ, ਕਿ ਜਦੋਂ ਬਾਹਰ ਜਾਂਦੇ ਨਾ, ਇਹ ਮਹਿਸੂਸ ਹੁੰਦਾ ਹੈ ਕਿ ਹਰ ਜਗ੍ਹਾ ਦੀ ਪ੍ਰੋਬਲਮ, ਹਰ ਜਗ੍ਹਾ ਦੀ ਸਿਚੁਏਸ਼ਨਸ ਬਹੁਤ ਅਲੱਗ-ਅਲੱਗ ਹੈ। ਦੁਬਈ ਇੱਕ ਬਹੁਤ ਜ਼ਿਆਦਾ ਭੱਜਦਾ ਹੋਇਆ ਸ਼ਹਿਰ ਹੈ ਤੇ ਇੱਕ ਨਾ ਟੂਰਿਜ਼ਮ ਦੇ ਇਲਾਵਾ ਉਹ ਬਹੁਤ ਬੜੀ ਫਾਈਨੈਂਸ਼ੀਅਲ ਕੈਪੀਟਲ ਵੀ ਹੈ। ਫੋਰੈਕਸ ਦੇ ਬਾਰੇ, ਬਲੌਕਚੇਨ ਬਾਰੇ, ਸ਼ੇਅਰ ਬਾਜ਼ਾਰ ਬਾਰੇ ਉੱਥੇ ਬਹੁਤ ਜ਼ਿਆਦਾ ਹੈਪਨਿੰਗ ਹੈ। ਹਾਲਾਂਕਿ ਸ਼ੇਅਰ ਬਾਜ਼ਾਰ ਜਾਂ ਇਹ ਸਾਰੀਆਂ ਚੀਜ਼ਾਂ ਬਾਕੀ ਸਾਰੇ ਮੁਲਕਾਂ 'ਚ ਵੀ ਹੈ ਤੇ ਹਿੰਦੁਸਤਾਨ 'ਚ ਬਹੁਤ ਜ਼ਿਆਦਾ। ਕਈ ਵਾਰੀ ਲੋਕ ਨਾ ਈਜ਼ੀ ਮਨੀ, ਇਨਸਟੈਂਟ ਮਨੀ ਜਾਂ ਫਿਰ ਕਈ ਹੋਰ ਜ਼ਿਆਦਾ ਬਹਿਕਾਵਿਆਂ 'ਚ ਆ ਕੇ ਇਸ ਕਾਰੋਬਾਰ 'ਚ ਪੈਰ ਰੱਖ ਦਿੰਦੇ ਨੇ, ਬਟ ਇਸ ਕਾਰੋਬਾਰ 'ਚ ਪੈਸੇ ਕਮਾਉਣ ਵਾਲੇ ਲੋਕ ਬਹੁਤ ਘੱਟ ਨੇ। ਹਾਲਾਂਕਿ ਜਦੋਂ ਅਸੀਂ ਬਹੁਤ ਜ਼ਿਆਦਾ ਚੀਜ਼ਾਂ ਪੜ੍ਹ ਕੇ, ਰਿਸਰਚ ਕਰਕੇ ਕੰਮ ਕਰਦੇ ਹਾਂ ਤਾਂ ਉਹਦੀ ਐਕੂਰੇਸੀ ਵੱਧ ਜਾਂਦੀ ਹੈ, ਬਟ ਮੈਂ ਉਹ ਵੀ ਲੋਕ ਦੇਖੇ ਨੇ ਜਿਨ੍ਹਾਂ ਨੇ ਬਹੁਤ ਪੜ੍ਹਾਈ ਕੀਤੀ, ਫੇਰ ਕੰਮ ਕੀਤਾ, ਫੇਰ ਵੀ ਘਾਟਾ ਹੋ ਗਿਆ। ਉਹ ਵੀ ਲੋਕ ਦੇਖੇ ਨੇ ਜਿਨ੍ਹਾਂ ਨੇ ਸਲਾਹ ਕਿਸੇ ਨੂੰ ਦਿੱਤੀ ਤਾਂ ਕਿਸੇ ਨੇ ਪੈਸੇ ਕਮਾ ਲਏ, ਬਟ ਉਹ ਨਹੀਂ ਕਮਾ ਪਾਏ ਆਪਣੇ ਆਪ ਕੰਮ ਕਰਕੇ। ਮੈਂ ਮੈਂ ਕੁਝ ਨੋਟਸ ਪ੍ਰਿਪੇਅਰ ਕੀਤੀ ਹੈ, ਕੁਝ ਰਿਸਰਚ ਕੀਤੀ ਹੋਈ ਹੈ। ਮੈਂ ਆਪ ਜੀ ਨਾਲ ਅੱਜ ਨਾ ਇਸ ਵਿਸ਼ੇ ਤੇ ਬਹੁਤ ਡਿਟੇਲ ਵਿੱਚ ਪਿਨ ਪੁਆਇੰਟ ਤੱਕ ਜਾ ਕੇ ਗੱਲਾਂ ਸਾਂਝੀਆਂ ਕਰਨੀ ਚਾਹੁੰਦਾ ਵੀ ਕਿਹੜੇ ਲੋਕ ਕਮਾਉਂਦੇ ਨੇ, ਕਿਹੜੇ ਕੰਮ 'ਚ ਕਮਾਉਂਦੇ ਨੇ, ਕਿਹੜੇ ਸ਼ੇਅਰ 'ਚ ਕਮਾਉਂਦੇ ਨੇ, ਕਦੋਂ ਕਮਾਉਂਦੇ ਨੇ, ਕਿਹਨਾਂ ਦੀ ਕੇਵਲ ਸਲਾਹ ਕੰਮ ਕਰਦੀ ਹੈ। ਸੋ ਇਸ ਬਾਰੇ ਆਪਾਂ ਡਿਟੇਲ 'ਚ ਗੱਲ ਕਰਾਂਗੇ। ਸਭ ਤੋਂ ਜਿਹੜੀ ਮੇਜਰ ਗੱਲ ਹੈ ਉਹ ਹੈ ਕਿ ਜਿਹੜੇ ਲੋਕ ਸ਼ੇਅਰ ਬਾਜ਼ਾਰ 'ਚ ਕਮਾ ਰਹੇ ਨੇ ਨਾ ਬਹੁਤ ਜ਼ਿਆਦਾ, ਉਹਨਾਂ ਦੀ ਕੁੰਡਲੀ 'ਚ ਗਿਆਰ੍ਹਵਾਂ ਘਰ, ਅੱਠਵਾਂ ਘਰ, ਰਾਹੂ ਦੀ ਪੋਜੀਸ਼ਨ ਇਹ ਬਹੁਤ ਸਟਰੋਂਗ ਹੁੰਦੀ ਹੈ। ਗਿਆਰ੍ਹਵਾਂ ਘਰ ਹੈ ਪ੍ਰੋਫਿਟਸ ਦਾ, ਰਾਹੂ ਹੈ ਅਚਾਨਕ ਪ੍ਰੋਫਿਟ ਦਾ, ਅੱਠਵਾਂ ਘਰ ਹੈ ਛੁਪੇ ਹੋਏ ਗੜ। ਅਚਾ ਅੱਠਵਾਂ ਘਰ ਪੁਰਾਣੇ ਜ਼ਮਾਨੇ 'ਚ ਗੜੇ ਹੋਏ ਧਨ ਨੂੰ ਕਿਹਾ ਜਾਂਦਾ ਸੀ, ਤੇ ਅੱਜ ਦੀ ਡੇਟ 'ਚ ਜਿਹੜਾ ਵੀ ਇਨਸਟੈਂਟ ਪ੍ਰੋਫਿਟ ਹੈ, it's always related to eighth house. ਜਦੋਂ ਇਨ ਹਾਊਸਸ ਦੀ ਜਿਹੜੀ ਪੋਜੀਸ਼ਨ ਹੈ ਉਹ ਬਹੁਤ ਅੱਛੀ ਹੋਵੇ ਤਾਂ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਮਿਲਦੀਆਂ ਜੀ। ਮੈਂ ਤੁਹਾਨੂੰ ਦੱਸਦਾ ਵੀ ਕੁੰਡਲੀ 'ਚ ਰਾਹੂ ਦੀ ਪੋਜੀਸ਼ਨ ਤੇ ਸ਼ੁਕਰ ਦੀ ਪੋਜੀਸ਼ਨ ਅਸ਼ਟਮ ਭਾਵ ਤੇ ਅਸ਼ਟਮੇਸ਼ ਦੇ ਨਾਲ ਹੋਣਾ ਸ਼ੇਅਰ ਬਾਜ਼ਾਰ 'ਚ ਸਫਲਤਾ ਦੀ ਗਾਰੰਟੀ ਹੁੰਦਾ ਹੈ। ਅੱਠਵੇਂ ਘਰ 'ਚ ਰਾਹੂ ਹੋਵੇ, ਸ਼ੁਕਰ ਹੋਵੇ, ਦੋਨੋਂ ਇਕੱਠੇ ਹੋਣ, ਹਾਲਾਂਕਿ ਇਹ ਥੋੜਾ ਜਿਹਾ ਕਰੈਕਟਰਸ ਨੂੰ ਲੈ ਕੇ ਕੁਝ ਹੋਰ ਡਿਫਾਈਨ ਕਰਦਾ ਹੈ, ਬਟ ਸ਼ੇਅਰ ਬਾਜ਼ਾਰ ਦੀ ਸਫਲਤਾ ਇਹ ਦਿਲਾ ਦਿੰਦਾ ਹੈ। ਕੁੰਡਲੀ ਦਾ ਮੈਂ ਤੁਹਾਨੂੰ ਕਿਹਾ ਗਿਆਰ੍ਹਵਾਂ ਘਰ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਰਾਹੂ ਤੇ ਚੰਦਰਮਾ ਦਾ ਵੀ ਕੁੰਡਲੀ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ। ਇੱਕ ਗੱਲ ਧਿਆਨ ਦੇਣ ਵਾਲੀ ਇਹ ਹੈ, ਰਾਹੂ ਚੰਦਰਮਾ ਜੇ ਇਕੱਠੇ ਹੈ ਤਾਂ ਉਹ ਮਜ਼ਬੂਤ ਨਹੀਂ ਹੈਗੇ, ਫਿਰ ਚੰਦਰਮਾ ਨੂੰ ਗ੍ਰਹਿਣ ਲੱਗ ਜਾਂਦਾ ਹੈ। ਚੰਦਰਮਾ ਆਪ ਦੀ ਪੋਜੀਸ਼ਨ 'ਚ ਸਟਰੋਂਗ ਤੇ ਰਾਹੂ ਆਪਣੀ ਪੋਜੀਸ਼ਨ 'ਚ ਸਟਰੋਂਗ। ਇਹਦੇ ਨਾਲ ਇਨਸਾਨ ਦਾ, ਇਹਦਾ ਰੀਜ਼ਨ ਕੀ ਹੈ? ਇਹਦਾ ਰੀਜ਼ਨ ਇਹ ਹੈ ਕਿ ਇਹਦੇ ਨਾਲ ਇਨਸਾਨ ਸਟਰੋਂਗ ਡਿਸੀਜਨ ਲੈ ਸਕਦਾ ਹੈ ਜਦੋਂ ਵੀ ਚੰਦਰਮਾ ਮਜ਼ਬੂਤ ਹੋਏਗਾ। ਜਦੋਂ ਸੂਰਯ, ਰਾਹੂ ਤੇ ਚੰਦਰਮਾ ਇਕੱਠੇ ਬੈਠੇ ਹੋਣ, ਬਹੁਤ ਸਾਰੀ ਕੁੰਡਲੀਆਂ ਇਦਾਂ ਦੇਖੀ, ਹਾਲਾਂਕਿ ਇਦਾਂ ਦਾ ਬੰਦਾ ਇਮੋਸ਼ਨਲੀ ਬਹੁਤ ਵੀਕ ਹੁੰਦਾ ਹੈ, ਸਾਹ ਦੀ ਪ੍ਰੋਬਲਮ ਹੋ ਸਕਦੀ ਹੈ, ਬਟ ਜਿਹੜੀ ਕੁੰਡਲੀ 'ਚ ਰਾਹੂ, ਚੰਦਰਮਾ ਤੇ ਸੂਰਯ ਇਕੱਠੇ ਹੋਣ, ਐਸੇ ਇਨਸਾਨ ਨੂੰ ਸ਼ੇਅਰ ਬਾਜ਼ਾਰ ਬਚ ਕੇ ਰਹਿਣਾ ਚਾਹੀਦਾ। ਦੋ ਰੁਪਏ ਵੀ ਇਨਸਟੈਂਟ ਮਨੀ ਵਾਲੇ ਬਿਜ਼ਨਸ 'ਚ ਨਹੀਂ ਲਾਣੇ ਚਾਹੀਦੇ। ਜਿਸ ਇਨਸਾਨ ਦੀ ਕੁੰਡਲੀ 'ਚ ਬੁੱਧ ਦੀ ਪੋਜੀਸ਼ਨ ਬਹੁਤ ਅੱਛੀ ਹੋਵੇ, ਉਹ ਬੰਦੇ ਨੂੰ ਸ਼ੇਅਰ ਬਾਜ਼ਾਰ ਦੀ ਇਕੱਲੀ ਸਲਾਹ ਦੇਣੀ ਚਾਹੀਦੀ ਹੈ। ਧਿਆਨ ਦੇਣ ਵਾਲੀ ਗੱਲ ਹੈ ਕਿ ਬੁੱਧ ਜ਼ੁਬਾਨ ਦਾ ਕਾਰਕ ਹੈ, ਬੋਲਣ ਦਾ ਕਾਰਕ ਹੈ। ਜਿਸ ਇਨਸਾਨ ਦੀ ਕੁੰਡਲੀ 'ਚ ਬੁੱਧ ਦੀ ਪੋਜੀਸ਼ਨ ਆਪਣੀ ਰਾਸ਼ੀ, ਉੱਚ ਰਾਸ਼ੀ, ਸੈਕਿੰਡ ਹਾਊਸ ਦੇ ਅੰਦਰ ਬੁੱਧ ਹੈ, ਤਾਂ ਐਸਾ ਇਨਸਾਨ ਚੰਗੀ ਸਲਾਹ ਦੇ ਸਕਦਾ ਹੈ, ਸ਼ੇਅਰ ਬਾਜ਼ਾਰ ਤੋਂ ਰਿਲੇਟਡ ਸਲਾਹਕਾਰ ਬਣ ਸਕਦਾ ਹੈ। ਬਟ ਉਹਨੂੰ ਆਪ ਦਾ ਪੈਸਾ ਨਹੀਂ ਲਾਣਾ ਚਾਹੀਦਾ, ਕੰਸਲਟੈਂਸੀ ਦੇ ਪੈਸੇ ਲੈਣੇ ਚਾਹੀਦੇ ਆ। ਸ਼ੇਅਰ ਬਾਜ਼ਾਰ 'ਚ ਆਪਣਾ ਪੈਸਾ ਕਦੇ ਵੀ ਨਹੀਂ ਲਾਣਾ ਚਾਹੀਦਾ। ਜਿਹੜੇ ਵਿਅਕਤੀ ਦੀ ਕੁੰਡਲੀ ਦੇ ਵਿੱਚ ਰਾਹੂ ਕੇਂਦਰ ਵਿੱਚ ਹੋਵੇ, ਯਾਨੀ ਕਿ ਇੱਕ, ਚਾਰ, ਸੱਤ ਤੇ ਦਸਵੇਂ ਘਰ 'ਚ ਹੋਵੇ, ਉਹ ਬੰਦਾ ਪਹਿਲਾਂ ਤਾਂ ਥੋੜੇ ਟਾਈਮ ਪੈਸਾ ਕਮਾ ਲੇਗਾ ਸ਼ੇਅਰ ਬਾਜ਼ਾਰ ਤੋਂ, ਪਰੰਤੂ ਬਾਅਦ ਵਿੱਚ ਸ਼ੇਅਰ ਬਾਜ਼ਾਰ ਹੀ ਉਹਦੀ ਬਰਬਾਦੀ ਦਾ ਕਾਰਨ ਬਣੇਗਾ। ਮਤਲਬ ਪਹਿਲੇ, ਚੌਥੇ, ਸੱਤਵੇਂ ਤੇ ਦਸਵੇਂ ਘਰ ਦੇ ਅੰਦਰ ਬੈਠਾ ਰਾਹੂ ਤੁਹਾਨੂੰ ਸਟਾਰਟਿੰਗ 'ਚ ਪੈਸਾ ਦੇ ਦੇਗਾ, ਆਪਣੇ ਵੱਲ ਨੂੰ ਖਿੱਚੇਗਾ, ਬਾਅਦ 'ਚ ਉਹੀ ਪੈਸਾ ਸਾਰਾ ਬਰਬਾਦ ਕਰਕੇ ਉਹ ਫਿਨਿਸ਼ ਕਰ ਦੇਗਾ ਜੇ ਇਹਨਾਂ ਹਾਊਸਸ ਵਿੱਚ ਰਾਹੂ ਹੈ ਤਾਂ। ਗਿਆਰ੍ਹਵੇਂ ਘਰ, ਦੂਸਰੇ ਘਰ, ਅੱਠਵੇਂ ਘਰ 'ਚ ਜਾਂ ਫਿਰ ਨੌਵੇਂ ਘਰ 'ਚ ਵੀ ਰਾਹੂ ਦਾ ਅੱਛੀ ਪੋਜੀਸ਼ਨ 'ਚ ਬੁੱਧ ਨਾਲ ਹੋਣਾ ਸ਼ੇਅਰ ਬਾਜ਼ਾਰ ਤੋਂ ਪੈਸਾ ਦੇ ਸਕਦਾ ਹੈ। ਹੁਣ ਆਪਾਂ ਇੱਕ ਦੇਖਦੇ ਹਾਂ ਕਿ ਜਦੋਂ ਅਸੀਂ ਕਿਹੜਾ ਗ੍ਰਹਿ ਹੈ ਜਿਹੜਾ ਗਿਆਰ੍ਹਵੇਂ ਘਰ ਨਾਲ ਦਸਵੇਂ ਘਰ ਨਾਲ ਜਦੋਂ ਸੰਬੰਧ ਬਣਾਏਗਾ ਤਾਂ ਕਿਸ ਸੈਗਮੈਂਟ ਤੋਂ ਪੈਸਾ ਦੇਗਾ, ਉਹ ਵੀ ਆਪਾਂ ਸਰਚ ਕਰ ਸਕਦੇ ਹਾਂ। ਜਿਹੜਾ ਸੂਰਯ ਹੈ ਉਹ ਰਾਜ ਪਰਿਵਾਰ, ਰਾਜਕੋਸ਼, ਸਰਕਾਰੀ ਟੈਂਡਰ, ਸਰਕਾਰੀ ਕਾਰੋਬਾਰ, ਸਰਕਾਰੀ ਕੰਪਨੀਆਂ ਦੇ ਸ਼ੇਅਰਸ, ਮਿਊਚੁਅਲ ਫੰਡ, ਲੱਕੜ ਤੇ ਦਵਾਈਆਂ ਤੋਂ ਰਿਲੇਟਡ ਕਾਰੋਬਾਰ ਵਿੱਚ ਜੇ ਤੁਸੀਂ ਇਹਨਾਂ ਦੇ ਸ਼ੇਅਰ 'ਚ ਪੈਸਾ ਲਾਉਂਦੇ ਹੋ, ਸੂਰਯ ਜੇ ਗਿਆਰ੍ਹਵੇਂ ਘਰ 'ਚ ਹੈ ਜਾਂ ਸੂਰਯ ਬਹੁਤ ਸਟਰੋਂਗ ਪੋਜੀਸ਼ਨ 'ਚ ਹੈ ਤਾਂ ਇਸ ਕੰਡੀਸ਼ਨ 'ਚ ਇਹ ਪੈਸਾ ਦੇਗਾ। ਸੂਰਯ ਦਾ ਗਿਆਰ੍ਹਵੇਂ 'ਚ ਹੋਣਾ, ਸੂਰਯ ਦਾ ਅੱਠਵੇਂ 'ਚ ਹੋਣਾ, ਸੂਰਯ ਦਾ ਇੰਪੈਕਟਫੁਲ ਬੁੱਧ ਨਾਲ ਹੋਣਾ, ਇਹ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਪੈਸਾ ਦੇ ਸਕਦਾ ਹੈ। ਜਿਹੜਾ ਚੰਦਰਮਾ ਹੈ ਇਹ ਵਾਈਟ ਵਸਤੂਆਂ ਤੋਂ ਪੈਸਾ ਦੇਗਾ। ਜੇ ਚੰਦਰਮਾ ਤੇ ਸ਼ੁੱਕਰ ਇਕੱਠੇ ਨੇ ਤਾਂ ਹੋਮਿਓਪੈਥਿਕ ਦੀ ਕੰਪਨੀਆਂ ਚੋਂ ਪੈਸਾ ਦੇ ਦੇਗਾ। ਚੰਦਰਮਾ ਇਕੱਲਾ ਹੈ ਤਾਂ ਦੁੱਧ ਤੋਂ ਪੈਸਾ ਦੇ ਦੇਗਾ, ਗਲਾਸ ਤੋਂ ਪੈਸਾ ਦੇ ਦੇਗਾ, ਇੱਤਰ ਤੋਂ ਪੈਸਾ ਦੇ ਸਕਦਾ ਹੈ, ਮਿਊਜ਼ਿਕ ਇੰਡਸਟਰੀ ਤੋਂ ਪੈਸਾ ਦੇ ਸਕਦਾ ਹੈ। ਮੰਗਲ ਗ੍ਰਹਿ ਜਿਹੜਾ ਹੈ ਇਹ ਚਾਏ, ਮਿਨਰਲਸ, ਜ਼ਮੀਨ, ਰੀਅਲ ਐਸਟੇਟ ਕੰਪਨੀਆਂ, ਕਾਫੀ ਜਾਂ ਫਿਰ ਜਿਹੜੇ ਫਾਇਰ ਇਕਵਿਪਮੈਂਟਸ ਨੇ ਉਹਨਾਂ ਤੋਂ ਜਾਂ ਫਿਰ ਹਥਿਆਰਾਂ ਤੋਂ ਪੈਸਾ ਦਿੰਦਾ ਹੈ। ਬੁੱਧ ਜਿਹੜਾ ਹੈ ਆਯਾਤ ਨਿਰਯਾਤ, ਇੰਪੋਰਟ ਐਕਸਪੋਰਟ ਤੋਂ ਪੈਸਾ ਦਿੰਦਾ ਹੈ ਤੇ ਜਿਹੜੀ ਵੀ ਫਾਈਨੈਂਸ਼ੀਅਲਸ ਕੰਪਨੀਆਂ ਹੈ, ਚਾਹੇ ਉਹ ਸਲਾਹਕਾਰ ਕੰਪਨੀਆਂ ਹੈ, ਇਨਵੈਸਟਮੈਂਟ ਬ੍ਰੋਕਰਸ ਨੇ, ਇਦਾਂ ਦੀ ਕੰਪਨੀਆਂ ਚੋਂ ਬੁੱਧ ਪੈਸਾ ਦਿੰਦਾ ਹੈ। ਜਿਹੜਾ ਜੁਪੀਟਰ ਹੈ ਇਹ ਅਨਾਜ, ਯੈਲੋ ਕਲਰ ਦਾ ਸਾਰਾ ਪ੍ਰੋਡਕਟ ਇਨਕਲੂਡਿੰਗ ਗੋਲਡ, ਜਿਹੜਾ ਸਿਲਵਰ ਦਾ ਸਮਾਨ ਹੈ, ਪਿੱਤਲ ਦਾ ਸਮਾਨ ਹੈ, ਬਰਤਨ ਹੈ ਜਾਂ ਇਸ ਟਾਈਪ ਦੀ ਇੰਡਸਟਰੀ ਹੈ, ਇਹਨਾਂ ਸਾਰੀਆਂ ਚੀਜ਼ਾਂ ਤੋਂ ਗੁਰੂ ਪੈਸਾ ਦਿੰਦਾ ਹੈ। ਸ਼ੁੱਕਰ, ਜਦੋਂ ਆਪਾਂ ਉਹਦੀ ਗੱਲ ਕਰ ਰਹੇ ਸੀਗੇ ਚੰਦਰਮਾ ਦੀ, ਫਿਰ ਮੈਂ ਇੱਕ ਵਾਰ ਸ਼ੁੱਕਰ ਤੇ ਚੰਦਰਮਾ ਦੇ ਕੰਬੀਨੇਸ਼ਨ ਚ ਕਿਹਾ ਸੀਗਾ ਕਿ ਹੋਮਿਓਪੈਥਿਕ ਦੀ ਕੰਪਨੀ, ਕਿਉਂਕਿ ਉਹ ਵਾਈਟ ਵੀ ਹੈ ਤੇ ਮਿੱਠੀ ਵੀ ਹੁੰਦੀ ਹੈ। ਸ਼ੁੱਕਰ ਸਿਰਫ ਮਿੱਠੀਆਂ ਚੀਜ਼ਾਂ ਤੋਂ, ਚਾਵਲ ਤੋਂ, ਬਹੁਤ ਜ਼ਿਆਦਾ ਹੋਮ ਡੈਕੋਰ ਦੇ ਪ੍ਰੋਡਕਟ, ਬਿਊਟੀ ਪ੍ਰੋਡਕਟ, ਕੋਈ ਵੀ ਚੀਜ਼ ਜਿਹੜੀ ਬ੍ਰਾਂਡ ਤੋਂ ਰਿਲੇਟਡ ਹੈ, ਉਹਨਾਂ ਸਾਰੀਆਂ ਚੀਜ਼ਾਂ ਤੋਂ ਸ਼ੁੱਕਰ ਪੈਸਾ ਦਿੰਦਾ ਹੈ। ਸਿਨੇਮਾ ਤੇ ਜਿਹੜਾ ਲੈਬੋਰਟਰੀ ਪ੍ਰੋਡਕਟ ਹੈ, ਉਹਦੇ ਤੋਂ ਵੀ ਸ਼ੁੱਕਰ ਪੈਸਾ ਦਿੰਦਾ ਹੈ। ਸ਼ਨੀ ਕਾਲੇ ਰੰਗ ਦੇ ਕੱਪੜੇ, ਖਾਸ ਤੌਰ ਦੇ ਉੱਤੇ ਲੋਹਾ, ਕੋਇਲਾ, ਆਇਲ ਤੇ ਲੇਬਰ ਕੰਟਰੈਕਟਸ, ਇਹਨਾਂ ਸਾਰੀਆਂ ਚੀਜ਼ਾਂ ਤੋਂ ਇਹ ਪੈਸਾ ਦਿੰਦਾ। ਰਾਹੂ ਤੇ ਕੇਤੂ ਜਿਹੜੇ ਨੇ, ਇਹ ਕੋਈ ਵੀ ਵਿਦੇਸ਼ੀ ਸਮਾਨ, digital world, film making ਕੰਪਨੀਆਂ, ਮਿਊਜ਼ਿਕ ਇੰਡਸਟਰੀ, ਜੇ ਸ਼ੁੱਕਰ ਨਾਲ ਰਿਲੇਟ ਹੈ ਤਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਪੈਸੇ ਦਿੰਦੇ ਨੇ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਪੈਸੇ ਕਦੋਂ ਦਿੰਦੇ ਨੇ? ਆਪਾਂ ਗੱਲ ਕੀਤੀ ਹੈ ਕਿ ਜਿਨ੍ਹਾਂ ਦੇ ਅੰਦਰ ਬੁੱਧ, ਰਾਹੂ ਗਿਆਰ੍ਹਵੇਂ ਘਰ ਦੀ ਇਹਨਾਂ ਦੀ ਪੋਜੀਸ਼ਨ ਚੰਗੀ ਹੈ, ਫਿਰ ਵੀ ਦਸ਼ਾ, ਅੰਤਰਦਸ਼ਾ ਤੇ ਗੋਚਰ ਦੇ ਅਕੋਰਡਿੰਗ ਇਹ ਪੈਸੇ ਦੇਣਗੇ, ਆਲਵੇਜ਼ ਨਹੀਂ ਦੇਣਗੇ। ਜਦੋਂ ਵੀ ਬੁੱਧ ਦੀ ਪੋਜੀਸ਼ਨ ਨੀਚ ਦੀ ਆਏਗੀ, ਘਾਟਾ ਕਰਾ ਦੇਣਗੇ। ਜਦੋਂ ਵੀ ਰਾਹੂ ਦੀ ਪੋਜੀਸ਼ਨ ਨੀਚ ਦੀ ਆਏਗੀ, ਘਾਟਾ ਕਰਾ ਦੇਣਗੇ। ਅੱਠਵੇਂ ਘਰ 'ਚ ਵਕਰੀ ਹੋਏਗਾ, ਘਾਟਾ ਕਰਾ ਦੇਣਗੇ। ਇਸ ਕਰਕੇ ਇਹ ਜਿਹੜਾ ਜਦੋਂ ਵੀ ਅਸੀਂ ਕੋਈ ਵੀ ਕੰਮ ਕਾਰੋਬਾਰ ਕਰਦੇ ਹਾਂ ਜਿਹਦੇ 'ਚ ਬਹੁਤ ਪ੍ਰੀਸਾਈਜ਼ ਸਟੱਡੀਜ਼ ਦੀ ਜ਼ਰੂਰਤ ਹੈ, ਤਾਂ ਆਪਾਂ ਨੂੰ ਇਸ ਸਟੱਡੀ ਦਾ ਵੀ ਸਹਾਰਾ ਲੈ ਲੈਣਾ ਚਾਹੀਦਾ ਹੈ।